ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਜੀ ਬਾਦਲ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਵਰਕਰਸ ਵਾਸਤੇ, ਜਿੱਥੇ ਇੱਕ ਫਿਲਮ ਦੇ ਰਾਹੀਂ ਇੱਕ ਟ੍ਰੇਨਿੰਗ ਕੈਂਪ ਦੇ ਵਿੱਚ ਜਿੰਨੇ ਵੀ ਹਲਕੇ ਦੇ ਵਰਕਰ ਨੇ, ਮੈਂ ਅੱਜ ਖਾਸ ਕਰਕੇ ਜ਼ਿਕਰ ਕਰ ਰਿਹਾ ਹਲਕਾ ਤਲਵੰਡੀ ਸਾਬੋ ਦੇ, ਕਿਉਂਕਿ ਅੱਜ ਸਾਡੇ ਇੱਥੇ ਇਹ ਇੱਕ ਦਿਨ ਦਾ ਜੋ ਟ੍ਰੇਨਿੰਗ ਕੈਂਪ ਸਮੁੱਚੇ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨ ਦਾ ਲਾਇਆ ਗਿਆ, ਉਹਦੇ ਵਿੱਚ ਜੋ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ ਦਿਖਾਇਆ ਗਿਆ, ਦੱਸਿਆ ਗਿਆ, ਨਾਲ ਹੀ ਜੋ ਪਿਛਲੇ ਸਾਢੇ ਨੌਂ ਸਾਲ ਦੇ ਲਗਭਗ ਸਮੇਂ ਦੀਆਂ ਜੋ ਸਾਡੇ ਸਰਕਾਰ ਦੀਆਂ ਪ੍ਰਾਪਤੀਆਂ ਨੇ, ਜੋ ਸਕੀਮਾਂ ਪੰਜਾਬ ਸਰਕਾਰ ਜਿਸ ਜਿਸ ਵਰਗ ਵਾਸਤੇ ਚਲਾ ਰਹੀ ਹੈ, ਉਹਦੇ ਵਾਸਤੇ ਵਰਕਰਾਂ ਨੂੰ ਜਾਗਰੂਕ ਕੀਤਾ ਹੈ ਕਿ ਇੱਥੋਂ ਜੋ ਅੱਜ ਟ੍ਰੇਨਿੰਗ ਲੈ ਕੇ ਇਹ ਜਾਣਗੇ, ਉਹ ਪਿੰਡ-ਪਿੰਡ, ਘਰ-ਘਰ ਜਾ ਕੇ ਇਹ ਸੁਨੇਹਾ ਪਹੁੰਚਾਉਣਗੇ। ਕੁਝ ਲਿਟਰੇਚਰ, ਸਟਿੱਕਰ, ਬੈਨਰ ਇਹ ਵੀ ਸਾਰੇ ਮੁਹੱਈਆ ਕਰਾਏ ਜਾ ਰਹੇ ਨੇ ਤਾਂ ਕਿ ਹਰ ਪਿੰਡ ਵਿੱਚ, ਹਰ ਗਲੀ ਵਿੱਚ, ਹਰ ਮੁਹੱਲੇ ਵਿੱਚ ਇਹ ਇੱਕ ਸੁਨੇਹਾ ਪੰਜਾਬ ਸਰਕਾਰ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਪਹੁੰਚੇ, ਤਾਂ ਕਿ ਆਮ ਤੌਰ ਤੇ ਲੋਕਾਂ ਨੂੰ ਪਤਾ ਹੈ ਕਿ ਜਿਸ ਤਰੀਕੇ ਨਾਲ ਤਰੱਕੀ ਹੋਈ ਹੈ, ਵਿਕਾਸ ਹੋਇਆ ਹੈ, ਕਿਉਂਕਿ ਲੋਕਾਂ ਦਾ ਹੀ ਵਿਕਾਸ ਹੋਇਆ ਹੈ। ਪਿੰਡਾਂ ਵਿੱਚ ਜੇ ਕੰਮ ਹੋਇਆ ਹੈ, ਉਹ ਲੋਕਾਂ ਨੂੰ ਤੇ ਲੋਕ ਇਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਪਰ ਦੱਸਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਕਿ ਜੋ ਪ੍ਰਾਪਤੀਆਂ ਕੀਤੀਆਂ ਨੇ ਪੰਜਾਬ ਸਰਕਾਰ ਨੇ। ਤੇ ਮੈਂ ਸੋਚਦਾ ਇਸ ਤੋਂ ਸਭ ਤੋਂ ਵਧੀਆ ਗੱਲ ਜਿਹੜੀ ਹੈ, ਉਹ ਇਹ ਹੈ ਕਿ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੱਸਿਆ ਗਿਆ, ਕਿਉਂਕਿ ਕਈ ਵਾਰ ਜਿਹੜੇ ਬਜ਼ੁਰਗ ਨੇ, ਪੁਰਾਣੇ ਜਥੇਦਾਰ ਨੇ, ਕਈ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਖੁਦ ਇਹ ਮੋਰਚਿਆਂ ਵਿੱਚ ਹਿੱਸਾ ਲਿੱਤਾ ਹੈ, ਪਰ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਜਿਹੜਾ ਸਾਡਾ ਨੌਜਵਾਨ ਵੀਰ ਹੈ, ਖਾਸ ਕਰਕੇ ਜਿਹੜੇ ਸਾਡੇ ਸੋਈ ਦੇ ਲੜਕੇ ਨੇ ਜਾਂ ਆਪਣਾ ਯੂਥ ਅਕਾਲੀ ਦਲ ਦੇ ਲੜਕੇ ਨੇ, ਉਹਨਾਂ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਉਹਨਾਂ ਨੂੰ ਉਹਨਾਂ ਦੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਪਤਾ ਲੱਗੇ ਕਿ ਕਿੰਨਾ ਕੁਰਬਾਨੀਆਂ ਭਰਾ ਤੇ ਕਿੰਨੇ ਮਿਹਨਤ ਨਾਲ ਇਹ ਪਾਰਟੀ ਖੜੀ ਹੋ ਕੇ ਅੱਜ ਪੰਜਾਬ ਵਿੱਚ, ਰਾਜ ਭਾਗ ਵਿੱਚ ਲੋਕਾਂ ਦੀ ਸੇਵਾ ਕਰ ਰਹੀ ਹੈ। ਸੋ ਮੈਂ ਸੋਚਦਾ ਇਹ ਜਿਹੇ ਟ੍ਰੇਨਿੰਗ ਕੈਂਪ ਜੋ ਸਾਡੇ ਪ੍ਰਧਾਨ ਸਰ ਸੁਖਬੀਰ ਸਿੰਘ ਜੀ ਬਾਦਲ ਦੀ ਸੋਚ ਸੀ, ਬਹੁਤ ਵਧੀਆ ਗੱਲ ਹੈ। ਤੇ ਸਾਰੇ ਹੀ ਵੱਡੀ ਗਿਣਤੀ ਵਿੱਚ ਤੁਸੀਂ ਆਪ ਦੇਖਿਆ, ਬਹੁਤ ਵੱਡੀ ਗਿਣਤੀ ਵਿੱਚ ਵਰਕਰ ਇੱਥੇ ਇੱਕ ਇੱਕ ਦਿਨ ਦੇ ਤਿੰਨ ਸ਼ਿਫਟਾਂ ਵਿੱਚ ਇਹ ਟ੍ਰੇਨਿੰਗ ਕੈਂਪ ਇੱਥੇ ਲਾਇਆ ਹੈ। ਤੇ ਮੈਂ ਉਮੀਦ ਕਰਦਾ ਕਿ ਇਹੋ ਜਿਹੇ ਟ੍ਰੇਨਿੰਗ ਕੈਂਪ ਅਸੀਂ ਆਉਣ ਵਾਲੇ ਦਿਨਾਂ ਵਿੱਚ ਵੀ ਹੋਰ ਲਾਵਾਂਗੇ, ਕਿਉਂਕਿ ਇਹਦੇ ਨਾਲ ਸਾਡਾ ਵਰਕਰ ਵੀ ਮੋਟੀਵੇਟ ਹੁੰਦਾ ਹੈ, ਨਾਲ ਜਿਹੜਾ ਅਸੀਂ ਕੁਝ ਗੱਲਾਂ ਵਰਕਰਾਂ ਨੂੰ ਇਕੱਠੇ ਕਰਕੇ ਸੁਨੇਹਾ ਦੇਣਾ ਹੁੰਦਾ ਸਮੁੱਚੇ ਪਿੰਡਾਂ ਵਿੱਚ, ਉਹ ਅਸੀਂ ਇੱਥੇ ਉਹਨਾਂ ਨੂੰ ਦੱਸਦੇ ਹਾਂ ਤੇ ਉਹ ਪੰਜਾਬ ਸਰਕਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦਾ ਜੋ ਸੁਨੇਹਾ ਹੈ, ਉਹ ਪਿੰਡਾਂ ਵਿੱਚ ਭੇਜਦੇ ਨੇ। ਸੋ ਮੈਂ ਸੋਚਦਾ ਬੜਾ ਕਾਮਯਾਬ ਅੱਜ ਇੱਕ ਦਿਨ ਦਾ ਜੋ ਟ੍ਰੇਨਿੰਗ ਕੈਂਪ ਕਹਿ ਲਈਏ ਜਾਂ ਜੋ ਇਹ ਅਸੀਂ ਮੀਟਿੰਗ ਅੱਜ ਕੀਤੀ ਹੈ ਸਮੁੱਚੇ ਹਲਕੇ ਦੇ ਵਰਕਰਾਂ ਦੀ, ਬਹੁਤ ਕਾਮਯਾਬ ਰਹੀ ਹੈ ਤੇ ਮੈਨੂੰ ਉਮੀਦ ਹੈ ਕਿ ਜੋ ਅੱਜ ਇੱਥੋਂ ਸਿੱਖ ਕੇ ਗਏ ਨੇ, ਇਹ ਪੂਰਨ ਤੌਰ ਤੇ ਇਹ ਪਿੰਡਾਂ ਵਿੱਚ ਹਰ ਘਰ ਘਰ ਮੇਰੇ ਵਰਕਰ ਇਹ ਪਹੁੰਚਾਉਣਗੇ। ਬਹੁਤ ਬਹੁਤ ਧੰਨਵਾਦ।